ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ। ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਤੇ ਐਫੀਡੇਵਿਟ ਦੇ ਵਿੱਚ ਉਹਨਾਂ ਨੇ ਆਪਣੀ ਕੁੱਲ ਜਾਇਦਾਦ ਦਾ ਵੀ ਵੇਰਵਾ ਦਿੱਤਾ। ਵੇਰਵਾ ਤੁਸੀਂ ਵੇਖੋਗੇ ਤਾਂ ਖੁਦ ਹੈਰਾਨ ਹੋ ਜਾਵੋਗੇ ਕਿ ਕੁਝ ਵੀ ਖੱਟਿਆ ਨਹੀਂ ਇਹਨਾਂ ਨੇ। ਸਿੱਖੀ ਦੀ ਸੇਵਾ ਕਰਦੇ ਨੇ, ਪੰਥਕ ਦੇ ਸੇਵਕ ਨੇ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ, ਉਹਨਾਂ ਦੇ ਚੇਲੇ, ਜੋ ਲੋਕਾਂ ਨੂੰ ਸਹੀ ਸੇਧ ਨਸ਼ਿਆਂ ਤੋਂ ਛੁਡਾ ਰਹੇ ਸੀ, ਘਰ ਵਸਾ ਰਹੇ ਸੀ ਲੋਕਾਂ ਦੇ, ਚਿੱਟਿਆਂ ਤੋਂ ਬਚਾ ਰਹੇ ਸੀ ਮਾਵਾਂ ਦੇ ਪੁੱਤਾਂ ਨੂੰ, ਪਰ ਫਿਰ ਵੀ ਸਰਕਾਰ ਦੀ ਨਿਗਾਹ ਦੇ ਵਿੱਚ ਗਲਤ, ਕਿਉਂਕਿ ਸਰਕਾਰ ਦੀ ਆਪ ਦੀ ਨਿਗਾਹ ਜਦੋਂ ਗਲਤ ਹੋਵੇ ਤਾਂ ਉਹਨੂੰ ਹਰ ਇੱਕ ਕੋਈ ਗਲਤ ਹੀ ਲੱਗਦਾ। ਗੱਲਬਾਤ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਾਇਦਾਦ ਦਾ ਵੇਰਵਾ। ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਲਿਖਿਆ ਉਹ ਹੈਗੀ ਹੈ ਜੀ, ਜਿਹੜੀ ਚੱਲ ਜਾਇਦਾਦ ਖਰਚੇ ਨੇ ਉਹ ਹਜ਼ਾਰ ਰੁਪਇਆ ਸਿਰਫ। ਜਿਹੜੀ ਚੱਲ ਜਾਇਦਾਦ ਪਤਨੀ ਕੋਲੇ ਹੈ ਉਹ ਹੈਗੀ ਹੈ ਅਠਾਰਾਂ ਲੱਖ ਸੈਂਤੀ ਹਜ਼ਾਰ ਰੁਪਏ। ਜਿਹੜੀ ਅਚਲ ਹੈ ਉਹ ਕੋਈ ਵੀ ਨਹੀਂ। ਤੁਸੀਂ ਹੋਰ ਕਿਸੇ ਵੀ ਪਾਰਟੀ ਦੇ ਮੈਂਬਰ ਦੀ ਖੋਲ ਕੇ ਵੇਖ ਸਕਦੇ ਹੋ, ਜਿਹੜੇ ਉਮੀਦਵਾਰ ਨੇ ਉਹਨਾਂ ਦੀ ਖੋਲ ਕੇ ਵੇਖ ਸਕਦੇ ਹੋ ਲਿਸਟ। ਬਾਕੀ ਵੀਡੀਓ ਪਾਈ ਹੋਈ ਨੇ, ਤੁਸੀਂ ਧਿਆਨ ਦੇ ਨਾਲ ਵੇਖ ਲਵੋ। ਜਿਹੜੀ ਅਚਲ ਹੈ ਉਹ ਸਾਰਿਆਂ ਨਾਲੋਂ ਵੱਧ ਚੱਲੀ ਪਈ ਹੈ ਤੇ ਇੱਥੇ ਅਚਲ ਭਾਈ ਅੰਮ੍ਰਿਤਪਾਲ ਸਿੰਘ ਦੀ ਕੋਈ ਨਹੀਂ। ਜਿਹੜੇ ਗਹਿਣੇ ਨੇ ਉਹਨੇ ਚੌਦਾਂ ਲੱਖ ਰੁਪਏ ਦੇ, ਪਤਨੀ ਦੇ ਬੈਂਕ ਦੇ ਖਾਤੇ ਵਿੱਚ ਯੂਕੇ 'ਚ ਚਾਰ ਹਜ਼ਾਰ ਪਾਉਂਡ ਨੇ ਤੇ ਅਪਰਾਧਿਕ ਮਾਮਲੇ ਜਿਹੜੇ ਸਰਕਾਰ ਨੇ ਝੂਠੇ ਮੁਕੱਦਮੇ ਚਲਾਏ ਨੇ ਉਹ ਬਾਰਾਂ ਨੇ। ਹਾਲਾਂਕਿ ਤੁਸੀਂ ਇਹ ਮੰਨ ਲਓ ਕਿਸੇ ਵੀ ਕੇਸ ਦੇ ਵਿੱਚ ਦੋਸ਼ੀ ਨਹੀਂ ਠਹਿਰਾਇਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਬੇਬੁਨਿਆਦ ਜਿਹੜੇ ਮੁਕੱਦਮੇ ਬਾਰਾਂ ਚਲਾਏ ਹੋਏ ਨੇ ਉਹ ਬੇਬੁਨਿਆਦ ਨੇ, ਉਹਨਾਂ ਦੇ ਵਿੱਚ ਦੋਸ਼ੀ ਨਹੀਂ ਪਾਇਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ। ਤੇ ਜਿਹੜੀ ਕੁੱਲ ਜਾਇਦਾਦ ਲਿਖੀ ਆ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਹੈਗੀ ਹੈ ਜੀ ਅਠਾਰਾਂ ਪੁਆਇੰਟ ਅਠਾਰਾਂ ਲੱਖ ਅਠੱਤੀ ਹਜ਼ਾਰ ਰੁਪਏ।
ਤਾਂ ਤੁਸੀਂ ਵੇਖ ਸਕਦੇ ਹੋ, ਸਿੱਖੀ ਨੂੰ ਸੇਵਕ ਮਿਲਿਆ ਹੋਇਆ, ਮਾਵਾਂ ਦੇ ਪੁੱਤ ਚਿੱਟੇ ਤੋਂ ਬਚਾ ਰਿਹਾ ਸੀ, ਸਿੱਖੀ ਦਾ ਪ੍ਰਚਾਰ ਕਰ ਰਹੇ ਸੀ। ਫਿਰ ਵੀ ਜਿਵੇਂ ਕਹਾਵਤ ਹੁੰਦੀ ਹੈ, ਅਗਰ ਕਿਸੇ ਦੀ ਨਿਗਾਹ 'ਚ ਹੀ ਗਲਤ ਹੋਵੇ, ਨਿਗਾਹ ਗਲਤ ਹੋਵੇ ਤਾਂ ਉਸਨੂੰ ਹਰ ਬੰਦਾ ਹਮੇਸ਼ਾ ਗਲਤ ਹੀ ਲੱਗਦਾ। ਤਾਂ ਸਰਕਾਰ ਵੀ ਉਸੇ ਤਰ੍ਹਾਂ ਹੀ ਹੈ। ਬਾਕੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਤੇ ਪ੍ਰਚਾਰ ਆ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਰੇ ਲੋਕ ਸਾਥ ਵੀ ਦੇ ਰਹੇ ਨੇ ਕਿ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੀ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।